ਆ ਗਈ ਦੀਵਾਲੀ ਭਾਈ, ਹੋ ਗਈ ਤਿਆਰੀ ਤੁਹਾਡੀ? ਕਰਵਾ ਚੌਥ ਆ ਗਿਆ, ਹੋ ਗਈ ਤਿਆਰੀ ਤੁਹਾਡੀ? ਇਹੀ ਚੀਜ਼ਾਂ ਕਰਦੇ ਕਰਦੇ ਤਿਆਰੀ ਵੀ ਹੋ ਗਈ, ਤਿਉਹਾਰ ਵੀ ਲੰਘ ਗਏ, ਹਨਾ? ਸਹੀ ਹੈ ਨਾ? ਹੈਪੀ ਦੀਵਾਲੀ ਜੀ ਸਾਰਿਆਂ ਨੂੰ। ਅੱਜ ਕਿਉਂਕਿ ਆਪਾਂ ਦੀਵਾਲੀ ਦਾ ਹੀ ਵਲੋਗ ਪਾਉਣ ਲੱਗੇ ਹਾਂ ਤੇ ਪੂਜਾ ਹੋ ਰਹੀ ਹੈ, ਰੰਗੋਲੀ ਬਣ ਰਹੀ ਹੈ, ਸਾਫ ਸਫਾਈ ਹੋ ਗਈ ਹੈ, ਤਿਆਰੀਆਂ ਸ਼ਿਆਰੀਆਂ ਹੋ ਗਈਆਂ, ਸਭ ਕੁਝ ਹੋ ਗਿਆ। ਮੌਕੇ ਦੀ ਮੌਕੇ ਬਸ ਕਹਿੰਦੇ ਨਾ ਆਪਾਂ ਥੋੜ੍ਹਾ ਜਿਹਾ ਲੇਟ ਹੋ ਜਾਂਦੇ ਹਾਂ। ਤਿਉਹਾਰ ਤਾਂ ਆਪਣਾ ਕਹਿੰਦੇ ਜਿਹੜਾ ਟਾਈਮ ਹੈ ਨਾ, ਟਿਕ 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 ਚੱਲਦਾ ਹੀ ਰਹਿੰਦਾ। ਸੋ ਟਾਈਮ ਦੇ ਹਿਸਾਬ ਨਾਲ ਹੀ ਸਾਨੂੰ ਚੱਲਣਾ ਚਾਹੀਦਾ। ਅਗਰ ਟਾਈਮ ਆਪਣੇ ਹਿਸਾਬ ਨਾਲ ਚੱਲਦਾ ਹੈ ਤੇ ਅਸੀਂ ਕਿਉਂ ਪਿੱਛੇ ਰਹਿ ਜਾਈਏ, ਹੈ ਨਾ? ਤੇ ਜਿਸ ਤਰ੍ਹਾਂ ਆਪਾਂ ਵੀਡੀਓ ਸ਼ੁਰੂ ਕੀਤੀ ਸੀਗੀ, ਖਤਮ ਕੀਤੀ ਸੀਗੀ ਉੱਦਣ ਲੜੀਆਂ ਤੋਂ, ਤੇ ਅੱਜ ਆਪਾਂ ਲੜੀਆਂ ਤੋਂ ਹੀ ਸ਼ੁਰੂ ਕਰਤੀ ਹੈ। ਤੇ ਬਾਜ਼ਾਰਾਂ ਦੀ ਰੌਣਕ ਸ਼ੌਣਕ ਦੇਖ ਲਓ ਭਾਈ, ਸੈਕਟਰ ਅਠਾਰਾਂ ਦੀ ਰੌਣਕ ਹੈ ਤੇ ਬਹੁਤ ਵਧੀਆ। ਮੈਨੂੰ ਕਹਿੰਦੇ, ਮੇਰੇ ਹਸਬੈਂਡ ਕਹਿੰਦੇ ਕਿ ਅਠਾਰਾਂ ਸੈਕਟਰ ਬਹੁਤ ਸੋਹਣਾ ਸਜਿਆ ਹੁੰਦਾ ਹੋਇਆ ਹੈ, ਹੈ ਨਾ? ਤੇ ਮੈਨੂੰ ਕਹਿੰਦੇ ਮੈਂ ਤੈਨੂੰ ਸ਼ਾਮ ਨੂੰ ਲੈ ਕੇ ਚੱਲੂੰਗਾ। ਮੈਂ ਕਿਹਾ ਚਲੋ ਠੀਕ ਹੈ। ਫਿਰ ਦੇਖੋ ਲੜੀਆਂ ਲੁੜੀਆਂ ਇਹਨਾਂ ਨੇ ਲਾਈਆਂ, ਹੈ ਨਾ? ਫਿਰ ਅਸੀਂ ਸ਼ਾਮ ਨੂੰ ਪਹੁੰਚ ਗਏ ਤੇ ਮੈਨੂੰ ਰੌਣਕ ਦਿਖਾਉਣ ਗਏ। ਮੈਨੂੰ ਕਹਿੰਦੇ ਦੇਖ, ਬਹੁਤ ਸੋਹਣੀ, ਦੇਖਣ ਲਾਇਕ ਹੈ। ਮੈਨੂੰ ਇਹ ਸੁੱਖ ਹੋ ਗਿਆ ਇਹਨਾਂ ਦੀ ਜੋਬ ਦਾ ਕਿ ਅੱਗੇ ਬਾਜ਼ਾਰਾਂ ਦੇ ਵਿੱਚ ਘੁੰਮ ਘੁੰਮ ਕੇ ਸਾਨੂੰ ਦੇਖਣਾ ਪੈਂਦਾ ਸੀ ਵੀ ਕਿੱਥੇ ਰੌਣਕ ਹੈ। ਇਹ ਮੈਨੂੰ ਆਪਣੇ ਆਪ ਹੀ ਸਾਰਾ ਕੁਛ ਦੱਸ ਦਿੰਦੇ ਆ ਤੇ ਉੱਥੇ ਹੀ ਲੈ ਕੇ ਜਾਂਦੇ ਆ ਜਿੱਥੇ ਇਹਨਾਂ ਨੂੰ ਪਤਾ ਵੀ ਇਹ ਚੀਜ਼ ਇਹ ਪਸੰਦ ਆਊਗੀ ਇਹਨੂੰ, ਹੈ ਨਾ? ਤੇ ਸਾਰਾ ਦਿਨ ਇਹਨਾਂ ਦਾ ਵਿਚਾਰਿਆਂ ਦਾ ਭੱਜ ਦੌੜ ਦਾ ਕੰਮ ਹੈਗਾ, ਬਹੁਤ ਔਖਾ ਕੰਮ ਹੁੰਦਾ ਸਾਰਿਆਂ ਦਾ ਹੀ, ਮੇਰੇ ਵੀਰਾਂ ਦਾ ਕੰਮ ਔਖਾ ਹੁੰਦਾ, ਪਰ ਕਹਿੰਦੇ ਨਾ ਆਪਾਂ ਸਿਰਫ ਆਪਣੀ ਗੱਲ ਕਰ ਰਹੇ ਹਾਂ, ਹੈ ਨਾ? ਸਹੀ ਹੈ ਨਾ? ਤੇ ਇਸ ਕਰਕੇ ਮੈਂ ਆਪਣੇ ਬਾਰੇ ਤੁਹਾਨੂੰ ਅੱਜ ਦੱਸ ਰਹੀ ਹਾਂ। ਤੁਸੀਂ ਆਪਣੇ ਬਾਰੇ ਮੈਸੇਜ ਕਰਕੇ ਦੱਸ ਸਕਦੇ ਹੋ, ਹੈ ਨਾ? ਹੈਪੀ ਛੋਟੀ ਦੀਵਾਲੀ। ਇੱਥੇ ਛੋਟੀ ਦੀਵਾਲੀ ਵਾਲਾ ਕਲਿੱਪ ਚੱਲ ਰਿਹਾ, ਇਸ ਕਰਕੇ ਹੈਪੀ ਛੋਟੀ ਦੀਵਾਲੀ। ਆਪਾਂ ਤੁਹਾਨੂੰ ਸਾਰੇ ਜਣਿਆਂ ਨੂੰ ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ ਕਵਾਂਗੇ। ਅੱਗੇ ਆਊਗੀ ਵੱਡੀ ਦੀਵਾਲੀ। ਇਸ ਟਾਈਮ ਤਾਂ ਮੈਨੂੰ ਪਤਾ ਵੀ ਨਹੀਂ ਸੀਗਾ ਕਿ ਮਤਲਬ ਖਾਣਾ ਪੀਣਾ ਬਣਾਉਣ ਤੋਂ ਬਾਅਦ ਮੇਰੀ ਤਬੀਅਤ ਖਰਾਬ ਹੋ ਜੂਗੀ, ਤੇ ਕਿਉਂਕਿ ਜੋ ਵੀ ਚੀਜ਼ਾਂ ਹੈ ਨਾ ਆਪਾਂ ਖਾਂਦੇ ਹਾਂ, ਜਿਵੇਂ ਦਵਾਈਆਂ ਖਾਂਦੇ ਹਾਂ ਜਾਂ ਉਸਦੇ ਨਾਲ ਕੋਈ ਵੀ ਚੀਜ਼ ਖਾਂਦੇ ਹਾਂ, ਤੇ ਬੜਾ ਫਰਕ ਪੈਂਦਾ ਉਹਨਾਂ ਚੀਜ਼ਾਂ ਨਾਲ। ਅਗਰ ਕੋਈ ਦਵਾਈ ਖਾ ਕੇ ਆਪਾਂ ਕੋਈ ਤੇਜ਼ ਚੀਜ਼ ਖਾ ਲਈ, ਮਸਾਲੇਦਾਰ ਖਾ ਲਈ, ਹੈ ਨਾ, ਤਬੀਅਤ ਖਰਾਬ। ਅਗਰ ਠੰਡੀ ਖਾ ਲਈ ਤਾਂ ਖਰਾਬ। ਅਗਰ ਇੱਕਦਮ ਹਵਾ 'ਚ ਚਲੇ ਗਏ, ਕੋਈ ਗੋਲੀ ਖਾਧੀ ਹੈ ਤਾਂ ਖਰਾਬ, ਹੈ ਨਾ? ਬਹੁਤ ਚੀਜ਼ਾਂ ਦਾ ਫਰਕ ਪੈ ਜਾਂਦਾ। ਤੇ ਜਿਹੜਾ ਸਾਡੀ ਹੈਲਥ ਨੂੰ ਸਾਨੂੰ ਸਾਨੂੰ ਸਹਿਣਾ ਪੈਂਦਾ ਹੈ ਨਾ? ਸਹੀ ਹੈ ਨਾ?
ਕਹਿੰਦੇ ਦੀਵਾਲੀ ਦਾ ਸਭ ਤੋਂ ਵੱਡਾ ਤਿਉਹਾਰ ਹੁੰਦਾ ਅਤੇ ਇਸ ਦਿਨ ਦਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਸਭ ਨੂੰ, ਹੈ ਨਾ। ਜਦੋਂ ਦਿਨ ਆ ਜਾਂਦਾ, ਫਿਰ ਉਸ ਤੋਂ ਬਾਅਦ ਆਪਾਂ ਬਿਲਕੁਲ ਠੰਡੇ। ਅੱਜ ਕੱਲ੍ਹ ਤਾਂ ਨਾ ਤਿਉਹਾਰ ਵੀ ਤੁਹਾਨੂੰ ਸੱਚ ਦੱਸਾਂ ਫਿੱਕੇ ਹੋ ਗਏ। ਚੰਡੀਗੜ੍ਹ ਦੇ ਵਿੱਚ ਮਤਲਬ ਤੁਸੀਂ ਇਹ ਦੇਖ ਲਓ, ਇਹ ਪਹਿਲਾ ਸਾਲ ਹੈ ਕਿ ਜਿਸ ਦੇ ਵਿੱਚ ਅਸੀਂ ਰੌਣਕ ਨਾ ਦੇਖ ਕੇ ਮਾਰਕੀਟਾਂ ਦੇ ਵਿੱਚ ਹੈਰਾਨ ਰਹਿ ਗਏ ਵੀ ਕੀ ਕਾਰਨ ਹੋ ਸਕਦਾ ਹੈ ਨਾ। ਮਸਾਲੇਦਾਰ ਅਰਬੀ ਵੀ ਬਣਾ ਰਹੀ ਹਾਂ, ਪਹਿਲਾਂ ਫਰਾਈ ਕੀਤੀ ਸੀ, ਫਿਰ ਉਸ ਤੋਂ ਬਾਅਦ ਉਹੀ ਤੜਕਾ ਲਾਇਆ ਜੋ ਤੁਹਾਡੇ ਨਾਲ ਹਮੇਸ਼ਾ ਮੈਂ ਸ਼ੇਅਰ ਕਰਦੀ ਹਾਂ। ਕੀ ਕਾਰਨ ਹੋ ਸਕਦਾ ਜਿਹੜਾ ਮਾਰਕੀਟਾਂ ਦੇ ਵਿੱਚ ਰਸ਼ ਨਹੀਂ ਹੁੰਦਾ ਤਿਉਹਾਰਾਂ ਵਾਲੇ ਦਿਨ, ਤਿਉਹਾਰਾਂ ਦੇ ਦਿਨਾਂ ਦੇ ਵਿੱਚ, ਹੈ ਨਾ? ਅਤੇ ਕੋਈ ਨਾ ਕੋਈ ਤਾਂ ਕਾਰਨ ਹੋਊਗਾ ਹੀ ਨਾ। ਖਾਣ ਪੀਣ ਵਾਲੀਆਂ ਚੀਜ਼ਾਂ 'ਤੇ ਇੰਨਾ ਰਸ਼, ਹੈ ਨਾ, ਜਿਵੇਂ ਰੇਹੜੀਆਂ ਵਗੈਰਾ ਲੱਗੀਆਂ ਹੁੰਦੀਆਂ, ਸਟੋਲ ਲੱਗੇ ਹੁੰਦੇ ਆ, ਹੈ ਨਾ, ਬਿਲਕੁਲ ਵੀ ਖਾਣ ਪੀਣ ਵਾਲੀਆਂ ਚੀਜ਼ਾਂ 'ਤੇ ਰਸ਼ ਨਹੀਂ। ਇਸ ਤਰ੍ਹਾਂ ਸੀ ਜਿਸ ਤਰ੍ਹਾਂ ਵੀ ਅਸੀਂ ਆਮ ਮਾਰਕੀਟ ਦੇ ਵਿੱਚ ਜਿਸ ਤਰ੍ਹਾਂ ਆਮ ਦਿਨਾਂ ਦੇ ਵਿੱਚ ਜਾਂਦੇ ਹਾਂ, ਅਤੇ ਬਸ ਇਸ ਤਰ੍ਹਾਂ ਜਿਸ ਤਰ੍ਹਾਂ ਜਿਹੜਾ ਤਿਉਹਾਰ ਹੁੰਦਾ, ਉਹਨਾਂ ਤਿਉਹਾਰਾਂ ਦੀ ਜਿਹੜੀ ਚੀਜ਼ਾਂ ਹੁੰਦੀਆਂ, ਉੱਥੇ ਭਾਵੇਂ ਰਸ਼ ਹੋਵੇ। ਹੈਲੋ ਹੈਲੋ ਫਰੈਂਡਸ, ਆਏ ਇੱਥੇ ਕਮਾਈ ਪਈ। ਹੈਲੋ ਫਰੈਂਡਸ, ਹੈਲੋ ਫਰੈਂਡਸ, ਦੇਖੋ मैं कैसे लेटी हुई हूँ। मेरी तबीयत आज तबीयत तो ठीक है, बस मेरे को ਥਕਾਵਟ ਹੋਈ ਪਈ ਹੈ ਬਹੁਤ ਜ਼ਿਆਦਾ। ਸਵੇਰ ਦੇ ਲੱਗੇ ਪਏ ਆ ਤੇ ਕੀ ਦੱਸਾਂ ਮੈਂ, ਹਨਾ, ਬਹੁਤ ਥੱਕ ਗਈ ਮੈਂ ਅੱਜ ਬਹੁਤ ਜ਼ਿਆਦਾ। ਹੁਣ ਵੀ ਭਾਂਡਿਆਂ ਦਾ ਢੇਰ ਮਾਂਜ ਕੇ ਹਟੀ ਆ, ਪੈਰ ਦੁਖੀ ਜਾਂਦੇ ਐ, ਕੱਪੜੇ ਪਾਉਣ ਨੂੰ ਜੀ ਨਹੀਂ ਕੀਤਾ। ਅੱਜ ਅਸੀਂ ਮੱਥਾ ਟੇਕ ਕੇ ਆਏ ਹਾਂ, ਤੁਹਾਨੂੰ ਦੱਸਿਆ ਸੀ ਨਾ ਅੱਜ ਅਸੀਂ ਮੱਥਾ ਟੇਕਦੇ ਹੁੰਦੇ ਆ। ਬਾਕੀ ਸਾਰੀ ਗੱਲਾਂ ਠਹਿਰ ਕੇ ਕਰਾਂਗੇ, ਠੀਕ ਹੈ। ਹੈਲੋ, ਹੈਪੀ ਦੀਵਾਲੀ ਜੀ ਸਾਰਿਆਂ ਨੂੰ, ਤਾਜ਼ੇ ਤਾਜ਼ੇ ਫਰੂਟਸ ਦੇ ਨਾਲ। ਅੱਜ ਕੱਲ੍ਹ ਦੇਖੋ ਇਸ ਤਰ੍ਹਾਂ ਵੀ ਫਰੂਟਸ ਦੇ ਵੀ ਗਿਫਟ ਦਿੱਤੇ ਜਾਂਦੇ ਆ। ਇਹ ਇਸ ਟੋਕਰੀ ਦੇ ਵਿੱਚ ਸੀ। ਪਹਿਲਾਂ ਅਸੀਂ ਸੋਚਿਆ ਕੀ ਬਣਾਉਣੀ ਹੈ ਵੀਡੀਓ, ਹਨਾ, ਪਰ
ਫਿਰ ਫਿਰ ਜ਼ਿਆਦਾ ਨੂੰ ਪ੍ਰੋਪਰ ਬੰਦ ਕਰਕੇ ਬਣਾਓ, ਖੋਲੋ।
ਲੈ ਹੁਣ ਬੰਦ ਕਰਕੇ ਨਹੀਂ, ਹੁਣ ਹੁਣ ਇਹਦੇ ਵਿੱਚ ਹੀ ਤਾਂ ਹੁੰਦੀ ਹੈ।
ਚਲੋ।
ਸਾਰੇ ਤਰ੍ਹਾਂ ਦੇ ਫਰੂਟਸ ਦੁਬਾਰੇ ਦਿਖਾ ਦਿੰਨੀ ਹਾਂ। ਇਹ ਦੇਖੋ ਇਸ ਟੋਕਰੀ ਦੇ ਵਿੱਚ, ਲੈ ਦੁਬਾਰੇ ਦਿਖਾਵਾਂ। ਸਾਹਿਬ ਜੀ ਕਹਿੰਦੇ ਪ੍ਰੋਪਰ ਜਦੋਂ ਆਪਾਂ ਖੋਲ੍ਹਿਆ ਸੀਗਾ, ਇਹ ਇਹਨਾਂ ਦੇ ਫਰੈਂਡ ਦੇ ਕੇ ਗਏ ਸੀਗੇ, ਹੈ ਨਾ। ਇਹ ਦੇਖੋ ਸਾਰੇ ਤਰ੍ਹਾਂ ਦੇ ਫਰੂਟਸ ਹੈ। ਆਹ ਨਹੀਂ ਸਾਨੂੰ ਫਲ ਦਾ ਪਤਾ ਕੀ ਹੈਗਾ ਇਹ।
ਹਾਂ, ਇਹ ਪਤਾ ਨਹੀਂ ਕੀ ਹੈਗਾ।
ਇਹ ਪਤਾ ਨਹੀਂ ਕੀ ਹੈਗਾ, ਜੇ ਤੁਹਾਨੂੰ ਪਤਾ ਤਾਂ ਜ਼ਰੂਰ ਦੱਸਿਓ, ਹੈ ਨਾ। ਤੇ ਬਾਕੀ ਇਹ ਤਾਂ ਮੈਨੂੰ ਪਤਾ ਡਰੈਗਨ ਫਰੂਟ ਹੈ, ਬਾਕੀ ਅੰਗੂਰ ਹੈ ਤੇ ਇਹ ਪਾਈਨਐਪਲ ਹੈ, ਹਨਾ।
ਚੀਕੂ।
ਤੇ ਚੀਕੂ ਨਹੀਂ ਹੈ ਇਹ, ਉਹ ਕੀਵੀ ਫਲ ਹੈ ਸੁਣਨੇ, ਕੀਵੀ ਫਲ ਹੈ, ਹਾਂ।
ਚੀਕੂ ਹੈ। ਕੀਵੀ ਫਲ ਹੈ। ਅੱਛਾ।
ਤੇ ਅਮਰੂਦ ਹੈ। ਇਹ ਸਭ ਤੋਂ ਵਧੀਆ ਸਾਨੂੰ ਅੱਛਾ ਗਿਫਟ ਲੱਗਿਆ ਤੇ ਗਿਫਟ ਸਾਰੇ ਹੀ ਅੱਛੇ ਹੁੰਦੇ ਮਿਲੇ ਹੋਏ, ਹੈ ਨਾ। ਹੈਪੀ ਦੀਵਾਲੀ ਤੁਸੀਂ ਤਾਂ ਬੋਲ ਦੋ।
ਹੈਪੀ ਦੀਵਾਲੀ ਜੀ।
ਤੁਹਾਡੇ ਉਹੀ ਟੀ-ਸ਼ਰਟ ਪਾਈ ਹੁੰਦੀ ਹੈ ਹਮੇਸ਼ਾ, ਹਨਾ। ਆਪਾਂ ਤਾਂ ਘਰ ਦੇ ਕੱਪੜਿਆਂ ਦੇ ਵਿੱਚ ਹੀ ਮਿਲਦੇ ਹਾਂ। ਤੇ ਇਹ ਬਾਸਕਟ ਦੇਖੋ ਕੰਮ ਆ ਜੂਗੀ, ਹਨਾ।
ਇਹ ਬਾਸਕਿਟ ਕੰਮ ਆ ਜੂਗੀ ਆਪਣੇ, ਇਹ ਵਧੀਆ ਹੈ ਹਨਾ। ਆ ਦੇਖੋ ਪਰਮ, ਦੇਖਣਾ, ਅੱਛੀ ਹੈ ਬਾਸਕਿਟ ਹਨਾ। ਇਹਨੂੰ ਮੈਂ ਖੋਲਦੀ ਹਾਂ।
ਇੱਥੇ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਹਨਾ, ਆਪਣੇ ਜਿਸ ਤਰ੍ਹਾਂ ਗਿਫਟ ਵਗੈਰਾ ਆਉਂਦੇ ਹੈ ਹਨਾ, ਅਤੇ ਉਹਨਾਂ ਗਿਫਟਾਂ ਨੂੰ ਅਸੀਂ ਕਿਸ ਤਰ੍ਹਾਂ ਯੂਜ਼ ਕਰਦੇ ਹਾਂ, ਖਾਂਦੇ ਹਾਂ, ਪੀਂਦੇ ਹਾਂ ਹੈ ਨਾ, ਅਤੇ ਮਜ਼ਾ ਵੀ ਆਉਂਦਾ। ਪਰ ਜਿਨ੍ਹਾਂ ਦੇ ਵਿੱਚ ਚੀਜ਼ਾਂ ਵਲੇਟੀਆਂ ਹੁੰਦੀਆਂ, ਸਾਨੂੰ ਉਹਨੂੰ ਵੀ ਸਜਾਉਣ ਨੂੰ ਜੀਅ ਕਰਦਾ ਹੈ ਨਾ। ਅਤੇ ਮੈਂ ਕੋਈ ਵੀ ਚੀਜ਼ ਇਸ ਤਰ੍ਹਾਂ ਨਹੀਂ ਮਤਲਬ ਸਿੱਟਦੀ ਹੈਗੀ, ਕਿਸੇ ਨਾ ਕਿਸੇ ਚੀਜ਼ ਦੇ ਵਿੱਚ ਹੈ ਨਾ ਇਹਨੂੰ ਮੈਂ ਯੂਜ਼ ਕਰ ਲੈਂਦੀ ਹੁੰਦੀ ਹਾਂ। ਅਤੇ ਜਿੰਨੀ ਦੇਰ ਯੂਜ਼ ਹੋਵੇ ਠੀਕ ਹੈ ਹੈ ਨਾ, ਸਹੀ ਹੈ ਨਾ। ਪਰ ਇਸ ਤਰ੍ਹਾਂ ਸਿੱਟਣ ਨੂੰ ਵੀ ਜੀਅ ਨਹੀਂ ਕਰਦਾ ਚੀਜ਼ ਨੂੰ। ਪਰ ਅੱਜ ਕੱਲ੍ਹ ਤਾਂ ਜਿਸ ਤਰ੍ਹਾਂ ਮਠਿਆਈਆਂ ਵਗੈਰਾ ਦਾ ਤਾਂ ਰਿਵਾਜ਼ ਹੀ ਖਤਮ ਹੋ ਗਿਆ ਹੈ ਨਾ। ਮਠਿਆਈਆਂ ਤਾਂ ਅੱਜ ਕੱਲ੍ਹ ਕੋਈ ਖਾਂਦਾ ਹੀ ਨਹੀਂ ਹੈਗਾ। ਜਿਨ੍ਹਾਂ ਨੂੰ ਪਤਾ ਹੈ ਨਾ ਕਿ ਇਸ ਦੁਕਾਨ ਦੀ ਮਠਿਆਈ ਹੈ ਦੇਸੀ ਘਿਓ ਵਾਲੀ, ਉਹੀ ਖਾਣੀ ਪਸੰਦ ਕਰਦਾ। ਕਾਫੀ ਸਾਰੇ ਡੱਬੇ ਵੀ ਆਏ ਪਏ ਸੀ, ਕਾਫੀ ਸਾਰੇ ਗਿਫਟ ਵੀ ਆਏ ਸੀ। ਅਸੀਂ ਵੀ ਕਾਫੀ ਸਾਰੇ ਗਿਫਟ ਲੈ ਕੇ ਆਏ ਹਾਂ, ਉਹ ਤੁਹਾਨੂੰ ਦਿਖਾਵਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਮਾਨ ਦਿਖਾਉਂਗੀ ਜਿਹੜਾ ਆਪਾਂ ਪੂਜਾ ਵਾਸਤੇ ਲੈ ਕੇ ਆਏ ਹਾਂ, ਜਾਂ ਫਿਰ ਹੈ ਨਾ ਕੁਛ ਚੀਜ਼ਾਂ ਐਸੀਆਂ ਕਿ ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਦਿਖਾਉਂਗੀ, ਠੀਕ ਹੈ। ਅਤੇ ਤਿਉਹਾਰਾਂ ਦੇ ਵਿੱਚ ਬਹੁਤ ਸਾਰੇ ਕੰਮ ਐਸੇ ਹੋ ਜਾਂਦੇ ਹੈ, ਜਿਵੇਂ ਪੂਜਾ ਪਾਠ ਦਾ ਕੰਮ ਹੋ ਜਾਂਦਾ। ਜ਼ਿਆਦਾ ਤਾਂ ਨਹੀਂ ਆਪਾਂ ਨੂੰ ਕਰਨਾ ਆਉਂਦਾ, ਬਸ ਇਸ ਤਰ੍ਹਾਂ ਕਿ ਜੋ ਚੀਜ਼ ਕਰਨੀ ਹੈ ਆਪਾਂ ਉਹ ਕਰ ਲੈਂਦੇ ਹੈਗੇ ਹਾਂ, ਜਿੰਨੀ ਕੁ ਆਉਂਦੀ ਉਵੇਂ ਕਰ ਲੈਂਦੇ ਹੈਗੇ ਹਾਂ ਹੈ ਨਾ। ਕਹਿੰਦੇ ਜਿਵੇਂ ਆਪਣੀ ਪਰੰਪਰਾ ਚੱਲਦੀ ਆਈ ਹੈ, ਉਸ ਚੀਜ਼ ਨੂੰ ਅਸੀਂ ਨਿਭਾਉਂਦੇ ਹੋਏ ਉਹ ਚੀਜ਼ਾਂ ਨੂੰ ਆਪਾਂ ਪੂਰੀਆਂ ਕਰ ਲੈਂਦੇ ਹਾਂ। ਇੱਕ ਰੁੰਡੀ ਲੈ ਕੇ ਆਏ ਸੀਗੇ ਆਪਾਂ ਹੈ ਨਾ, ਅਤੇ ਇਹਨੂੰ ਹਟੜੀ ਵੀ ਕਿਹਾ ਜਾਂਦਾ ਹੈਗਾ। ਤੁਸੀਂ ਕੀ ਕਹਿੰਦੇ ਹੋ ਜ਼ਰੂਰ ਦੱਸਿਓ, ਠੀਕ ਹੈ। ਅਤੇ ਇਹ ਥੋੜ੍ਹਾ ਜਿਹਾ ਜਿਵੇਂ ਫੁੱਲੀਆਂ ਅਤੇ ਖਿਡੌਣੇ ਜੇ ਹੈ ਨਾ, ਪਤਾਸੇ, ਸਾਰਾ ਕੁਛ, ਹੈਪੀ ਦੀਵਾਲੀ, ਦੀਵੇ ਹੈ ਨਾ, ਇਹ ਸਾਰੀਆਂ ਚੀਜ਼ਾਂ ਆਪਾਂ ਲੈ ਕੇ ਆਏ ਸੀ। ਅਤੇ ਇਹਨਾਂ 'ਚੋਂ ਕੁਛ ਸਮਾਨ ਮੈਂ ਤੁਹਾਨੂੰ ਦਿਖਾਇਆ ਨਹੀਂ ਸੀਗਾ ਹੈ ਨਾ। ਅਤੇ ਇਸ ਵਾਰ ਅਸੀਂ ਮੈਂ ਜਿਸ ਤਰ੍ਹਾਂ ਸੱਸ ਸਹੁਰੇ ਦੇ ਵੀ ਕੱਪੜੇ ਲੈ ਕੇ ਆਈ ਸੀ ਹੈ ਨਾ, ਅਤੇ ਉਹ ਵੀ ਗੁਰਦੁਆਰਾ ਸਾਹਿਬ ਜਾ ਕੇ ਫਿਰ ਅਸੀਂ ਦੇ ਕੇ ਅਤੇ ਅਰਦਾਸ ਕਰਵਾਈ ਹੈ ਨਾ। ਅਤੇ ਕਹਿੰਦੇ ਨਾ ਬਹੁਤ ਸਾਰੀਆਂ ਚੀਜ਼ਾਂ ਐਸੀਆਂ ਹੁੰਦੀਆਂ ਜਿਸ ਨੂੰ ਅਪਣਾਉਣ ਨੂੰ ਵੀ ਜੀਅ ਨਹੀਂ ਕਰਦਾ ਹੈਗਾ, ਪਰ ਇਸ ਤਰ੍ਹਾਂ ਸਾਨੂੰ ਫਰਜ਼ ਸਮਝ ਕੇ ਨਿਭਾਉਣਾ ਪੈਂਦਾ ਹੈਗਾ। ਅਤੇ ਮੈਂ ਆਪਣੇ ਦਿਲ ਦੀ ਗੱਲ ਦੱਸਾਂ, ਮੇਰੇ ਦਿਲ ਦੇ ਵਿੱਚ ਕੁਛ ਵੀ ਨਹੀਂ ਹੁੰਦਾ, ਪਰ ਕਹਿੰਦੇ ਨੇ ਜਦੋਂ ਸਾਹਮਣੇ ਵਾਲਾ ਟੱਕਰ ਲੈਂਦਾ ਨਾ, ਫਿਰ ਬਸ ਮੇਰਾ ਦਿਲ ਉਹੋ ਜਿਹਾ ਹੀ ਬਣ ਜਾਂਦਾ ਹੈਗਾ ਹੈ ਨਾ। ਕਹਿੰਦੇ ਜੈਸਾ ਮਨ ਵੈਸਾ ਹੀ ਤਨ ਬਣ ਜਾਂਦਾ, ਵੈਸਾ ਹੀ ਦਿਮਾਗ ਬਣ ਜਾਂਦਾ। ਅਤੇ ਬਹੁਤ ਚੀਜ਼ਾਂ ਤੋਂ ਮੈਂ ਦੂਰੀ ਬਣਾ ਕੇ ਰੱਖੀ ਹੋਈ ਹੈ, ਜਿਸ ਕਰਕੇ ਮੈਂ ਖੁਸ਼ ਹਾਂ। ਅਤੇ ਮੈਂ ਬਿਲਕੁਲ ਵੀ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਹੁਣ, ਨਾ ਮੈਂ ਇੱਧਰ ਫੋਨ, ਨਾ ਮੈਂ ਉੱਧਰ ਫੋਨ, ਮੈਂ ਸਭ ਕੁਛ ਛੱਡਤਾ ਹੋਇਆ। ਬਸ ਕਹਿੰਦੇ ਇੱਕ ਆਪਦਾ ਫਰਜ਼ ਬੱਚਿਆਂ ਨੂੰ ਲੈ ਕੇ, ਆਪਣੇ ਹਸਬੈਂਡ ਨੂੰ ਲੈ ਕੇ, ਉਹ ਤਾਂ ਮੈਂ ਕਰਨਾ ਹੀ ਕਰਨਾ। ਨਾਲ ਨਾਲ ਇਹਨਾਂ ਦੇ ਮਾਤਾ ਪਿਤਾ ਦਾ ਜੋ ਵੀ ਹੈ ਉਹ ਮੈਂ ਕਰਦੀ ਹੁੰਦੀ ਹਾਂ ਹੈ ਨਾ, ਕਿਉਂਕਿ ਬੱਚੇ ਤਾਂ ਇਹਨਾਂ ਦੇ ਹੈ ਹੈ ਨਾ, ਸਹੀ ਹੈ ਨਾ।
ਆਪਾਂ ਕਿਹੜਾ ਪਿੱਛੋਂ ਬੱਚੇ ਲੈ ਕੇ ਆਏ ਹੁੰਦੇ ਹਾਂ। ਪਰ ਕਹਿੰਦੇ ਨਾ ਜੋ ਹੋਇਆ, ਜੋ ਕੀਤਾ, ਅਤੇ ਉਹ ਕਹਿੰਦੇ ਸਾਡੇ ਆਪਣੇ ਕਰਮਾਂ ਦਾ ਨਤੀਜਾ ਹੁੰਦਾ ਹੈ ਨਾ, ਸਹੀ ਹੈ ਨਾ। ਹੁਣ ਬਸ ਮੈਂ ਜ਼ਿਆਦਾ ਗੱਲ ਨੂੰ ਨਾ ਵਧਾ ਕੇ ਬਸ ਡਾਂਸ ਮਸਤੀ ਅਸੀਂ ਦੋਨਾਂ ਨੇ ਕੀਤੀ। ਮੇਰੇ ਮੇਰੇ ਹਸਬੈਂਡ ਮੇਰੇ ਨਾਲ ਹੈ, ਹੈ ਨਾ, ਮੈਨੂੰ ਹੋਰ ਕੀ ਚਾਹੀਦਾ। ਅਤੇ ਕਹਿੰਦੇ ਨਾ ਸਾਨੂੰ ਜ਼ਿਆਦਾ ਗਵਾਹੀ ਦੇਣ ਦੀ ਜਾਂ ਜ਼ਿਆਦਾ ਸਫਾਈ ਦੇਣ ਦੀ ਲੋੜ ਨਹੀਂ ਹੁੰਦੀ ਜਦੋਂ ਸਾਡੇ ਹਸਬੈਂਡ ਨਾਲ ਹੁੰਦੇ ਆ। ਬਾਕੀ ਕਹਿੰਦੇ ਅਗਰ ਹਸਬੈਂਡ ਵੀ ਨਾ ਹੋਣ ਨਾਲ, ਹੈ ਨਾ, ਅਤੇ ਫਿਰ ਵੀ ਸਾਡੇ ਆਪਣੇ ਦਿਲ ਦੀ ਗਵਾਹੀ ਦੇ ਨਾਲ ਅਸੀਂ ਚੱਲਦੇ ਹਾਂ। ਮੈਨੂੰ ਕਿਸੇ ਦੇ ਨਾਲ ਵੀ ਬੋਲਣਾ ਜਾਂ ਗਵਾਹੀ ਦੇਣੀ ਜਾਂ ਗਵਾਹੀ ਸੁਣਨੀ, ਹੈ ਨਾ, ਜਿਵੇਂ ਮੈਂ ਦੱਸਦੀ, ਮੈਨੂੰ ਪਸੰਦ ਨਹੀਂ ਹੈ ਬਿਲਕੁਲ ਵੀ। ਜੋ ਕੀਤਾ ਮੈਂ ਆਪਣੇ ਆਪ 'ਤੇ ਵਿਸ਼ਵਾਸ ਕਰਦੀ ਹਾਂ, ਆਪਣੇ ਕਰਮਾਂ 'ਤੇ ਹੀ ਵਿਸ਼ਵਾਸ ਕਰਦੀ ਹਾਂ। ਮੇਰਾ ਕੁਛ ਕਹਿੰਦੇ ਨਾ ਅੰਦਾਜ਼ ਹੀ ਅਲੱਗ ਹੈ। ਅੰਦਾਜ਼ ਅੰਦਾਜ਼ ਹਮੇਸ਼ਾ ਸਭ ਦਾ ਹੀ ਅਲੱਗ-ਅਲੱਗ ਹੁੰਦਾ। ਬਸ ਕਹਿੰਦੇ ਨਾ ਕੋਈ ਗਵਾਹੀ ਦਿੰਦਾ ਥੱਕ ਜਾਂਦਾ। ਇਹ ਆਪਾਂ ਗਿਫਟ ਲੈ ਕੇ ਆਏ ਸੀ ਜਿਹੜੇ ਦੇਣੇ ਹੈ, ਅਤੇ ਇਹਦੇ ਉੱਪਰ ਜਿਹੜਾ ਲਿਖਿਆ ਹੋਇਆ ਸੀਗਾ ਅਤੇ ਨਾਮ ਵਗੈਰਾ, ਮੈਂ ਕਿਹਾ ਹੋਰ ਨਾ ਕਿਤੇ ਕੋਪੀਰਾਈਟ ਆ ਜੇ, ਹੈ ਨਾ, ਪਤਾ ਹੀ ਨਹੀਂ ਚੱਲਦਾ, ਫਿਰ ਵੀਡੀਓ ਡਿਲੀਟ ਕਰਨੀ ਪੈਂਦੀ ਹੈ। ਕਿਸੇ ਟਾਈਮ ਤਾਂ ਨਾ ਛੋਟੀ ਜਿਹੀ ਵੀਡੀਓ ਵੀ ਪਾਉਣੀ ਔਖੀ ਹੋ ਜਾਂਦੀ ਹੈ ਅਤੇ ਕਿਸੇ ਟਾਈਮ ਆਪਾਂ ਐਡਾ ਵੱਡਾ ਵਲੋਗ ਵੀ ਪਾ ਦਿੰਦੇ ਹਾਂ। ਇਹ ਵਾਲੇ ਬਿਸਕੁਟ ਅਲੱਗ-ਅਲੱਗ ਤਰ੍ਹਾਂ ਦੇ ਬਿਸਕੁਟ ਸੀ, ਮਠਿਆਈਆਂ ਸੀ ਜਿਹੜੀਆਂ ਆਪਾਂ ਲੈ ਕੇ ਆਏ ਸੀਗੇ। ਅਤੇ ਇਹੀ ਕੁਛ ਹੁੰਦਾ ਨਾ, ਇੱਕ ਦੂਜੇ ਨਾਲ ਮਿਲੋ ਅਤੇ ਇੱਕ ਦੂਜੇ ਦੇ ਨਾਲ ਖੁਸ਼ੀ ਮਨਾਓ, ਸਹੀ ਹੈ ਨਾ। ਆਪਦੇ ਪੋਕਿਟ ਦੇ ਹਿਸਾਬ ਨਾਲ ਸਾਰੇ ਕੰਮ ਕਰਨੇ ਚਾਹੀਦੇ ਤਿਉਹਾਰਾਂ ਦੇ ਵਿੱਚ, ਹੈ ਨਾ। ਕਹਿੰਦੇ ਪੋਕਿਟ ਤੋਂ ਬਾਹਰ ਅਸੀਂ ਕੰਮ ਕਰਾਂਗੇ ਨਾ ਤਾਂ ਉਹ ਸਾਡਾ ਆਪਣਾ ਹੀ ਨੁਕਸਾਨ ਹੋਊਗਾ। ਦਿਨ ਤਿਉਹਾਰ ਸਾਰੇ ਮਨਾਓ, ਪਰ ਆਪਣੇ ਕਹਿੰਦੇ ਨਾ ਚਾਦਰ ਦੇਖ ਕੇ ਪੈਰ ਪਸਾਰੋ, ਹੈ ਨਾ, ਸਹੀ ਹੈ ਨਾ। ਅਤੇ ਕਹਿੰਦੇ ਇਸੀ ਕਾ ਨਾਮ ਹੀ ਗ੍ਰਸਤੀ ਹੈ। ਜਿਸ ਤਰ੍ਹਾਂ ਆਪਾਂ ਕਰਵਾ ਚੌਥ 'ਤੇ ਕਿਹਾ ਸੀਗਾ ਕਿ ਮਤਲਬ ਜ਼ਿਆਦਾ ਸ਼ੋਪਿੰਗ ਕਰਨੀ ਆਪਾਂ ਨੂੰ ਪਸੰਦ ਨਹੀਂ, ਜੋ ਚੀਜ਼ ਦੀ ਜ਼ਰੂਰਤ ਹੈ, ਤਿਉਹਾਰ ਤਾਂ ਫਿਰ ਵੀ ਮਨਾਏ ਜਾਂਦੇ ਆ। ਅਤੇ ਬਸ ਇਸ ਤਰ੍ਹਾਂ ਹੀ ਚਾਦਰ ਵਗੈਰਾ ਆਪਾਂ ਨਵੀਂ ਵਿਛਾ ਲਈ, ਹੋਰ ਕੀ ਹੈ, ਹੈ ਨਾ, ਸਹੀ ਹੈ ਨਾ। ਇਹ ਗ੍ਰਸਤੀ ਬਹੁਤ ਔਖੀ ਹੈ ਚਲਾਉਣੀ। ਕਹਿੰਦੇ ਨਾ ਇੱਕ ਵਾਰ ਡੁੱਬ ਜਾਓ ਨਾ, ਫਿਰ ਗਹਿਰਾਈ ਦਾ ਪਤਾ ਚੱਲਦਾ ਕਿ ਗਹਿਰਾਈ ਕਿੰਨੀ ਹੈ। ਸ਼ਾਦੀ ਕਾ ਲੱਡੂ ਹੈ, ਖਾਏ ਉਹ ਵੀ ਪਛਤਾਏ, ਨਾ ਖਾਵੇ ਉਹ ਵੀ ਪਛਤਾਏ। ਡੂੰਘਿਆਈ ਜਦੋਂ ਬਾਅਦ 'ਚੋਂ ਪਤਾ ਚੱਲਦੀ ਹੈ ਨਾ ਸਾਨੂੰ, ਇਹ ਇਹ ਵੀ ਕਰਨਾ ਪਊਗਾ, ਉਹ ਵੀ ਕਰਨਾ ਪਊਗਾ, ਨਾ ਚਾਹੁੰਦੇ ਹੋਏ ਵੀ ਚੀਜ਼ਾਂ ਕਰਨੀਆਂ ਪੈਂਦੀਆਂ। ਫਿਰ ਸੋਚਦੇ ਹਾਂ ਕੋਈ ਗੱਲ ਨਹੀਂ, ਆਪਣਾ ਫਰਜ਼ ਸਮਝ ਕੇ ਕਰ ਲਓ। ਇੱਕ ਆਪਣੇ ਮਨ ਨੂੰ ਹੌਸਲਾ ਦੇਣਾ ਹੁੰਦਾ ਅਸੀਂ। ਅਤੇ ਕਹਿੰਦੇ ਮਨ ਦੀ ਗਵਾਹੀ ਬਹੁਤ ਜ਼ਰੂਰੀ ਹੈ।
ਇਹ ਡੱਬੇ ਆਪਾਂ ਲੈ ਕੇ ਆਏ ਸੀ ਦੇਣ ਵਾਸਤੇ, ਹੈ ਨਾ, ਮਠਿਆਈ ਦੇ। ਹੋਰ ਵੀ ਪਏ ਆ ਅਤੇ ਬਿਸਕੁਟਾਂ ਦੇ ਵੀ ਜਿਹੜੇ ਡੱਬੇ ਆ ਅਲੱਗ ਅਲੱਗ ਤਰ੍ਹਾਂ ਦੇ ਆਪਾਂ ਲਿਆਏ ਸੀਗੇ। ਬਸ ਇਹੀ ਆਪਾਂ ਗਿਫਟ ਦਿੱਤੇ ਆ। ਅਤੇ ਹੁਣ ਆਪਣੀ ਚਾਦਰ ਚੁੱਦਰ ਸਾਰੀ ਆਪਾਂ ਝਾੜ ਦਿੱਤੀ ਸੀ। ਹੁਣ ਮੈਂ ਕਿਹਾ ਚੱਲ ਇਹਨੇ ਅੱਜ ਆਉਣਾ ਨਹੀਂ ਹੈਗਾ ਤਾਰਾ ਰਾਣੀ ਨੇ, ਅਤੇ ਮੈਂ ਕਿਹਾ ਚੱਲ ਇਹਨੂੰ ਵੀ ਗਿਫਟ ਆਪਾਂ ਦੇ ਹੀ ਦਿੰਦੇ ਹੈਗੇ ਹਾਂ। ਇਹਨੂੰ ਮੈਂ ਆਵਾਜ਼ ਮਾਰੀ, ਸਾਫ਼ ਸਫਾਈ ਬਸ ਬਾਹਰਲਾ ਝਾੜੂ ਰਹਿ ਗਿਆ ਸੀਗਾ। ਜ਼ਿਆਦਾ ਤਾਂ ਮੈਨੂੰ ਕਿਹਾ ਹੀ ਨਹੀਂ ਗਾ ਵੀ ਤੂੰ ਇੱਧਰ ਸਫਾਈ ਕਰ ਜਾਂ ਨਾਲ ਲੱਗ ਕੇ ਮੈਂ ਕਰਾਈ ਹੋਵੇ। ਸਾਰੀ ਸਫਾਈ ਮੈਂ ਖੁਦ ਕੀਤੀ ਹੈ, ਜਿੰਨੀ ਵੀ ਕੀਤੀ ਹੈ, ਅਤੇ ਇਹਨੇ ਸਿਰਫ ਆਪਣਾ ਸਫਾਈ ਸਫਾਈ ਦਾ ਕੰਮ ਕੀਤਾ। ਪਰ ਇਸ ਤਰ੍ਹਾਂ ਕਿ ਇਹ ਸਮਝਦੀ ਬਹੁਤ ਹੈ, ਹੈ ਨਾ। ਜਿੱਥੋਂ ਮੈਂ ਕਹਿ ਦਾਂ ਨਾ ਵੀ ਇੱਥੋਂ ਝਾੜੂ ਨਹੀਂ ਵੱਜਿਆ, ਉੱਥੋਂ ਫਟਾਫਟ ਚੱਕ ਕੇ ਝਾੜੂ ਮਾਰ ਦਿੰਦੀ। ਇੰਨਾ ਹੀ ਬਹੁਤ ਹੈ, ਹੈ ਨਾ। ਗੱਲ ਸੁਣ ਲੈਂਦੀ ਹੈ ਔਰ ਗੱਲ 'ਤੇ ਅਮਲ ਕਰ ਲੈਂਦੀ ਹੈ। ਮੈਨੂੰ ਤਾਂ ਇਹਦੇ 'ਚ ਹੀ ਸੰਤੁਸ਼ਟੀ ਹੈ। ਅਤੇ ਨਾਲ ਨਾਲ ਦੇਖੋ ਦੇਣ ਲੈਣ ਦਾ ਵੀ ਕੰਮ ਚੱਲੀ ਜਾਂਦਾ। ਫਿਰ ਦੀਵੇ ਮੈਂ ਧੋ ਕੇ ਸਵੇਰੇ ਪਾਣੀ ਦੇ ਵਿੱਚੋਂ ਡੁਬੋ ਕੇ ਰੱਖਤੇ ਸੀ, ਫਿਰ ਮੈਂ ਕੁਰਸੀ 'ਤੇ ਮੁੱਧੇ ਮਾਰਤੇ ਸੀ। ਫਿਰ ਉਸ ਤੋਂ ਬਾਅਦ ਬਸ ਅਸੀਂ ਤਿਆਰ, ਸਾਰਾ ਕੰਮ ਕਰਨ ਤੋਂ ਬਾਅਦ ਫਿਰ ਅਸੀਂ ਸੈਕਟਰ ਸਤਾਰਾਂ ਦੇ ਵਿੱਚ ਪਹੁੰਚੇ, ਜਿੱਥੇ ਬਿਲਕੁਲ ਵੀ ਰੌਣਕ ਨਹੀਂ ਸੀਗੀ। ਅਤੇ ਅਸੀਂ ਦੇਖਣਾ ਸੀ ਕੁਛ ਨਾ ਕੁਛ, ਲੈਣਾ ਵੀ ਸੀਗਾ। ਫਿਰ ਮੇਰੇ ਹਸਬੈਂਡ ਕਹਿੰਦੇ ਇੱਥੇ ਤਾਂ ਕੁਛ ਵੀ ਨਹੀਂ ਹੈ, ਚਲੋ ਆਪਾਂ ਸੈਕਟਰ ਬਾਈ ਦੇ ਵਿੱਚ ਵੀ ਗਏ ਅਤੇ ਬਸ ਇੰਨਾ ਨਹੀਂ ਸੀ, ਉਹੀ ਸੀ ਗਿਫਟ ਸੀਗੇ, ਸੂਟ ਸੀਗੇ ਅਤੇ ਆਮ ਹੀ ਸਮਾਨ ਜਿਹੜਾ ਮੈਂ ਤੁਹਾਨੂੰ ਹਮੇਸ਼ਾ ਦਿਖਾਉਂਦੀ ਹੁੰਦੀ ਉਹ ਸੀ। ਫਿਰ ਘਰੇ ਆ ਗਏ ਅਤੇ ਮੈਂ ਇਹਨਾਂ ਨੂੰ ਕਿਹਾ ਰੋਟੀ ਰੂਟੀ ਖਾਂਦੇ ਹਾਂ, ਫਿਰ ਆਪਾਂ ਕਿਤੇ ਜਾਂਦੇ ਹਾਂ। ਬਸ ਕੱਲ੍ਹ ਆਵਾਜਾਈ ਵੀ ਬਾਹਲੀ ਰਹੀ ਆਪਣੇ। ਅਤੇ ਜਿੰਨਾ ਜਿੰਨਾ ਦੇ ਭਾਈ ਗਿਫਟ ਆਏ ਸੀ ਉਹਨਾਂ ਦੇ ਘਰੇ ਜਾਣਾ ਵੀ ਸੀਗਾ। ਹੈ ਤਾਂ ਚੰਡੀਗੜ੍ਹ ਲੋਕਲ ਹੀ ਸੀ, ਨੇੜੇ ਨੇੜੇ ਸੀ, ਪਰ ਫਿਰ ਵੀ ਜਾਣਾ ਤਾਂ ਸੀਗਾ ਨਾ, ਹੈ ਨਾ। ਇਸ ਤਰ੍ਹਾਂ ਦਾ ਅੱਛਾ ਵੀ ਨਹੀਂ ਲੱਗਦਾ ਹੈਗਾ ਵੀ ਚੁੱਪ ਕਰਕੇ ਆਪਾਂ ਗਿਫਟ ਲੈ ਕੇ ਬੈਠ ਜਾਈਏ, ਹੈ ਨਾ। ਅਤੇ ਉਹ ਚੀਜ਼ਾਂ ਤੁਹਾਨੂੰ ਮੈਂ ਸਾਰੀਆਂ ਬਾਅਦ 'ਚੋਂ ਦਿਖਾਊਂਗੀ, ਠੀਕ ਹੈ, ਕਿਉਂਕਿ ਮੈਂ ਥੱਕ ਬਹੁਤ ਜ਼ਿਆਦਾ ਗਈ, ਠੀਕ ਹੈ। ਅਤੇ ਬਾਕੀ ਫਰੂਟ ਵਗੈਰਾ ਤਾਂ ਤੁਸੀਂ ਦੇਖ ਹੀ ਲਿਆ ਆ, ਬਾਕੀ ਮਠਿਆਈ ਦੇ ਡੱਬੇ ਸੀਗੇ, ਹੈ ਨਾ। ਅਤੇ ਆਸ ਪੜੋਸ ਦੇ ਵਿੱਚ ਦੇਣੇ ਲੈਣੇ ਬਸ ਉਹੀ ਕਹਿੰਦੇ ਚੱਲ ਜਾਂਦੇ ਆ, ਹੈ ਨਾ, ਸਹੀ ਹੈ ਨਾ। ਕਈ ਵਾਰ ਇਸ ਤਰ੍ਹਾਂ ਹੁੰਦਾ ਕਿ ਆਪਾਂ ਕਿਸੇ ਦੇ ਨਾਲ ਬੋਲਦੇ ਹਾਂ, ਕਈ ਵਾਰ ਨਹੀਂ ਵੀ ਬੋਲਦੇ, ਹੈ ਨਾ, ਸਹੀ ਹੈ ਨਾ। ਇੱਧਰਲਾ ਉੱਧਰ, ਉੱਧਰਲਾ ਇੱਧਰ, ਬਸ ਕੁਛ ਨਾ ਕੁਛ ਚੱਲਦਾ ਹੀ ਰਹਿੰਦਾ, ਹੈ ਨਾ। ਅਤੇ ਇੰਨੀ ਮਠਿਆਈ ਨਾ ਤਾਂ ਖਾਧੀ ਜਾਂਦੀ, ਨਾ ਹੀ ਇੰਨੇ ਗਿਫਟ ਘਰੇ ਰੱਖੇ ਜਾਂਦੇ ਆ, ਸਹੀ ਹੈ ਨਾ। ਫਿਰ ਸ਼ਾਮ ਹੋਈ, ਦੀਵੇ ਆਪਾਂ ਹੈ ਨਾ ਸਾਰੇ ਤੇਲ ਪਾਇਆ, ਬੱਤੀਆਂ ਪਾਈਆਂ ਅਤੇ ਪੂਜਾ ਦੀ ਤਿਆਰੀ ਕੀਤੀ। ਕੁਛ ਇਸ ਤਰ੍ਹਾਂ ਮੈਂ ਕਰਦੀ ਹੁੰਦੀ ਪੂਜਾ ਦੀ ਪੂਜਾ ਦੀ ਤਿਆਰੀ। ਯਾਰ ਬੋਲਿਆ ਹੀ ਨਹੀਂ ਜਾ ਰਿਹਾ ਮੇਰੇ ਕੋਲੋਂ, ਪਤਾ ਨਹੀਂ ਮੌਸਮ ਦੇ ਹਿਸਾਬ ਨਾਲ ਹੋ ਰਿਹਾ, ਹੈਲਥ ਬੜੀ ਖਰਾਬ ਹੋ ਗਈ ਮੇਰੀ। ਕਿਸੇ ਟਾਈਮ ਟਾਈਮ ਹੁੰਦਾ, ਆਪਣਾ ਕੰਮ ਸੰਭਾਲ ਲਈਦਾ, ਹੈ ਨਾ, ਸਹੀ ਹੈ ਨਾ। ਭਾਈ ਭਾਈ ਤਾਂ ਹੀ ਆਪਣੇ ਕਹਿੰਦੇ ਨਾ ਨੰਬਰ ਬਣਨਗੇ, ਹੈ ਨਾ, ਜੇ ਅਸੀਂ ਕੰਮ ਕਰਾਂਗੇ ਤਾਂ, ਹੈ ਨਾ। ਜਿੰਨਾ ਪੇਪਰ ਦੇਵਾਂਗੇ ਉਨਾ ਹੀ ਰਿਜ਼ਲਟ ਮਿਲੂਗਾ ਸਾਨੂੰ ਵਧੀਆ, ਹੈ ਨਾ, ਸਹੀ ਹੈ ਨਾ।
ਜ਼ਰੂਰ ਲਾਈਕ ਕਰਿਆ ਕਰੋ ਵੀਡੀਓ ਨੂੰ, ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਚੈਨਲ ਹਜੇ ਤੱਕ ਜ਼ਰੂਰ ਕਰ ਲਿਆ ਕਰੋ, ਠੀਕ ਹੈ। ਇੱਕੋ ਵਾਰੀ ਕਰਨਾ ਹੁੰਦਾ, ਕਰ ਦਿਆ ਕਰੋ, ਕਰ ਲਿਆ ਕਰੋ, ਨਹੀਂ ਹਰੇਕ ਵਾਰੀ ਕਰਨਾ ਨਹੀਂ ਹੈ, ਇੱਕੋ ਵਾਰੀ ਕਰਨਾ ਹੁੰਦਾ। ਗੁਰਦੁਆਰਾ ਸਾਹਿਬ ਗਏ ਸੀਗੇ, ਆਪਣੇ ਸੱਸ ਸਹੁਰਾ ਦੇ ਸੱਸ ਸਹੁਰੇ ਦੇ ਕੱਪੜੇ ਅਤੇ ਫਿਰ ਅਰਦਾਸ ਵਗੈਰਾ ਕਰਾਈ, ਹੈ ਨਾ। ਅਤੇ ਬਸ ਕੱਲ੍ਹ ਸਾਰਾ ਦਿਨ ਇਸ ਤਰ੍ਹਾਂ ਹੀ ਰਿਹਾ, ਪਰਸੋਂ ਵੀ ਇਸ ਤਰ੍ਹਾਂ ਰਿਹਾ ਅਤੇ ਬਾਕੀ ਦਿਨਾਂ ਦੀ ਤਾਂ ਤੁਹਾਨੂੰ ਰੂਟੀਨ ਮੈਂ ਸ਼ੇਅਰ ਕੀਤੀ ਹੈ। ਬਸ ਇਸ ਤਰ੍ਹਾਂ ਕੁਛ ਆਵਾਜਾਈ ਕਰਕੇ ਨਾ dailyvlog ਨਹੀਂ ਪਾ ਪਾ ਰਹੀ ਸੀਗੀ ਮੈਂ। ਅਤੇ ਆਪਣੀ ਲਾਈਨ 'ਤੇ ਬੜੀ ਮੁਸ਼ਕਿਲ ਨਾਲ ਬੰਦਾ ਆਉਂਦਾ, ਜਦੋਂ ਲਾਈਨ ਸਾਡੀ ਟੁੱਟ ਜਾਂਦੀ ਹੈ, ਹੈ ਨਾ, ਲਾਈਨ ਲੱਭਣੀ ਔਖੀ ਹੋ ਜਾਂਦੀ ਹੈ। ਆਏ ਰੱਬਾ, ਕੀ ਹੋ ਗਿਆ ਮੈਨੂੰ। ਅਤੇ ਰੰਗੋਲੀ ਇੰਨੀ ਸੋਹਣੀ ਬਣੀ, ਛੋਟੀ ਜਿਹੀ ਬਣੀ, ਪਰ ਮੈਂ ਆਪਦੇ ਮਨਪਸੰਦ ਦੀ ਬਣਾਈ। ਟਾਈਮ ਹੈ ਨਹੀਂ ਸੀ ਇੱਥੇ, ਇੱਕ ਲਾਈਟ ਵੀ ਘੱਟ ਸੀਗੀ ਅਤੇ ਗਲਤੀ ਮੇਰੇ ਕੋਲ ਇਹ ਹੋ ਗਈ ਕਿ ਮੈਂ ਸਵੇਰੇ ਹੀ ਬਣਾ ਲੈਂਦੀ ਅਤੇ ਵੀਡੀਓ ਵਧੀਆ ਸਾਫ਼ ਸੁਥਰੀ ਬਣ ਜਾਂਦੀ, ਹੈ ਨਾ। ਇੱਥੇ ਲਾਈਟ ਘੱਟ ਹੈ। ਚਲੋ ਕੋਈ ਗੱਲ ਨਹੀਂ, ਹਰੇਕ ਤਿਉਹਾਰ ਨੂੰ ਆਪਾਂ ਕਹਿੰਦੇ ਸ਼ਰਧਾ ਭਾਵਨਾ ਨਾਲ ਮਨਾਈਏ ਤਾਂ ਸ਼ਰਧਾ ਭਾਵਨਾ ਦੇਖੀ ਜਾਂਦੀ ਹੈ। ਤਿਉਹਾਰ ਪੈਸਾ ਨਹੀਂ ਦੇਖਦੇ, ਤਿਉਹਾਰ ਪਾਠ ਪੂਜਾ, ਹੈ ਨਾ, ਅਤੇ ਇਹ ਸ਼ਰਧਾ ਭਾਵਨਾ ਦੇਖਦੇ, ਸ਼ਰਧਾ ਭਾਵਨਾ ਨਾਲ ਦੇਖੋ। ਬਾਕੀ ਜਿੰਨੀਆਂ ਮਰਜ਼ੀ ਚੜ੍ਹਾਈਆਂ ਚੜ੍ਹਾਈ ਜਾਓ, ਹੈ ਨਾ, ਪੈਸੇ ਲੁਟਾਈ ਜਾਓ, ਕਹਿੰਦੇ ਫਿਰ ਵੀ ਕਹਿੰਦੇ ਖਜ਼ਾਨਾ ਸਾਡਾ ਖਤਮ ਹੋ ਜਾਂਦਾ, ਪਰ ਕਹਿੰਦੇ ਨਾ ਪੈਸੇ ਜਿਸ ਚੀਜ਼ਾਂ ਪਿੱਛੇ ਆਪਾਂ ਲਗਾਉਂਦੇ ਹਾਂ, ਹੈ ਨਾ, ਉਹਨਾਂ ਦੀ ਪੂਰਤੀ ਨਹੀਂ ਹੁੰਦੀ, ਸਹੀ ਹੈ ਨਾ। ਕਹਿੰਦੇ ਜਿੰਨਾ ਮਰਜ਼ੀ ਸਾਜ ਸਜਾਵਟ ਕਰੀ ਜਾਈਏ, ਆਹ ਕਰ ਲਈਏ, ਉਹ ਕਰ ਲਈਏ, ਇੱਕ ਸ਼ਰਧਾ ਭਾਵਨਾ ਹੋਣੀ ਬਹੁਤ ਜ਼ਰੂਰੀ ਹੈ। ਸ਼ਰਧਾ ਭਾਵਨਾ ਨਾਲ ਤਾਂ ਕਹਿੰਦੇ ਸਿੰਪਲ ਤਰੀਕੇ ਨਾਲ ਮੱਥਾ ਟੇਕਿਆ ਵੀ ਪ੍ਰਵਾਨ ਹੋ ਜਾਂਦਾ। ਹੁਣ ਬਸ ਮੈਂ ਮਾਂਹ ਦੀ ਦਾਲ, ਜਿਵੇਂ ਤੁਸੀਂ ਸ਼ੋਰਟ ਵੀਡੀਓ ਦੇ ਵਿੱਚ ਦੇਖਿਆ, ਮਾਂਹ ਦੀ ਦਾਲ ਬਣਾ ਲਈ ਮੈਂ, ਕਿਉਂਕਿ ਸਬਜ਼ੀ ਅਰਬੀ ਦੀ ਵੀ ਪਈ ਸੀਗੀ ਅਤੇ ਰਾਇਤਾ ਵੀ ਸੀ। ਸਵੇਰੇ ਵੀ ਆਪਾਂ ਪਰੌਂਠੇ ਖਾ ਲਏ ਸੀਗੇ, ਬਸ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ। ਕੁਛ ਹਲਕਾ ਫੁਲਕਾ ਜਿਹਾ ਹੀ ਬਣਾਇਆ ਸੀ ਕੱਲ੍ਹ ਮੈਂ ਅਤੇ ਦਾਲ ਰੱਖਤੀ ਸੀਗੀ ਅਤੇ ਆਟਾ ਗੁੰਨ੍ਹ ਲਿਆ ਸੀਗਾ, ਤੜਕਾ ਤਿਆਰ ਕਰਤਾ ਸੀ। ਫਿਰ ਉਸ ਤੋਂ ਬਾਅਦ ਬਸ ਫਿਰ ਮੈਂ ਪੂਜਾ ਵਗੈਰਾ ਕਰ ਲਈ ਸੀ, ਦੀਵੇ ਬਾਅਦ 'ਚੋਂ ਜਗਾਏ ਸੀ। ਇਹ ਜਿਹੜਾ ਸੈੱਟ ਪਾਇਆ ਨਾ ਗਲੇ ਦੇ ਵਿੱਚ, ਇਹ ਮੈਂ ਨਵਾਂ ਲੈ ਕੇ ਆਈ ਸੀਗੀ, ਇਹ ਤੁਹਾਨੂੰ ਆਰਾਮ ਨਾਲ ਦਿਖਾਉਂਗੀ, ਠੀਕ ਹੈ ਮੈਂ। ਅਤੇ ਬਸ ਦਿਖਾਉਣ ਦਾ ਵੀ ਟਾਈਮ ਨਹੀਂ ਸੀ, ਜੋ ਵੀ ਚੀਜ਼ ਹੈ ਮੈਂ ਕਿਹਾ ਪਾ ਲਓ। ਚੱਪਲਾਂ ਵੀ ਨਵੀਆਂ ਲਿਆਂਦੀਆਂ ਸੀ, ਉਹ ਵੀ ਨਹੀਂ ਤੁਹਾਨੂੰ ਦਿਖਾਈਆਂ ਮੈਂ, ਪਾ ਕੇ ਬਸ ਫਟਾਫਟ ਚਲੀ ਗਈ ਸੀ। ਸਾਹਿਬ ਜੀ ਮੇਰੇ ਕੋਲ ਖੜ੍ਹ ਗਏ ਸੀ ਆ ਕੇ। ਪਰ ਇਸ ਤਰ੍ਹਾਂ ਸੁੱਖ ਸ਼ਾਂਤੀ ਨਾਲ ਸਾਰੇ ਤਿਉਹਾਰ ਬਣਾਏ ਗਏ, ਮਨਾਏ ਗਏ। ਨਹੀਂ ਤਾਂ ਤੂੰ ਤੂੰ ਮੈਂ ਮੈਂ ਤਾਂ ਹਸਬੈਂਡ ਦੀ ਵੀ ਚੱਲਦੀ ਰਹਿੰਦੀ ਤਿਉਹਾਰਾਂ ਦੇ ਵਿੱਚ, ਤੁਸੀਂ ਆਹ ਨਹੀਂ ਕੀਤਾ, ਇਹ ਕਹਿਣਗੇ ਤੂੰ ਉਹ ਨਹੀਂ ਕੀਤਾ। ਉਹ ਚੀਜ਼ਾਂ ਤੋਂ ਬਚ ਕੇ ਅਸੀਂ ਆਪਣੇ ਤਿਉਹਾਰ ਮਨਾਏ, ਨਾ ਲੜਾਈ ਹੋਈ, ਨਾ ਝਗੜਾ ਹੋਇਆ, ਨਾ ਤੂੰ ਤੂੰ ਮੈਂ ਮੈਂ ਹੋਈ। ਬਸ ਬਸ ਇਸ ਤਰ੍ਹਾਂ ਅਸੀਂ ਰਾਤ ਵੀ ਗੱਲ ਕਰੀ ਜਾਂਦੇ ਸੀਗੇ। ਮੈਂ ਕਿਹਾ ਵਧੀਆ ਸੁੱਖ ਸ਼ਾਂਤੀ ਨਾਲ ਆਪਣੇ ਤਿਉਹਾਰ ਮਨਾਏ ਗਏ। ਫਿਰ ਸ਼ਾਮ ਹੋਈ, ਤੁਸੀਂ ਦੇਖ ਲਓ ਗਲੀ 'ਚ ਕੋਈ ਵੀ ਨਹੀਂ ਹੈ, ਹੈ ਨਾ। ਏਕਤਾ ਉੱਥੇ ਹੁੰਦੀ ਹੈ, ਤਿਉਹਾਰ ਮਨਾਉਣ ਦਾ ਉੱਥੇ ਹੁੰਦੇ ਕਹਿੰਦੇ ਜਿੱਥੇ ਆਪਸ ਦੇ ਉਹੀ ਫਿਰ ਸ਼ਰਧਾ ਭਾਵਨਾ ਵਾਲੀ ਗੱਲ ਹੋ ਗਈ, ਜਿੱਥੇ ਪਿਆਰ ਹੁੰਦਾ ਹੈ ਨਾ।
ਅਤੇ ਕੋਈ ਬਾਹਰ ਨਹੀਂ ਸੀ, ਕੋਈ ਕੁਛ ਨਹੀਂ ਸੀ, ਬਸ ਅਸੀਂ ਦੀਵੇ ਲਗਾ ਕੇ ਪੂਜਾ ਕਰਕੇ ਫਿਰ ਅੰਦਰ ਬਹਿ ਗਏ। ਅਤੇ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਕਿਸੇ ਨੂੰ ਟਾਈਮ ਹੋ ਸਕਦਾ ਸੀ, ਸਾਰੇ ਪੂਜਾ ਕਰਦੇ ਹੋਣ। ਪਰ ਇਸ ਤਰ੍ਹਾਂ ਮੁਹੱਲੇ ਦੇ ਵਿੱਚ ਵੀ ਨਾ ਜਿਸ ਤਰ੍ਹਾਂ ਤਿਉਹਾਰ ਮਨਾਉਣਾ ਅਤੇ ਕਹਿੰਦੇ ਬੜੇ ਬੜੇ ਸ਼ਹਿਰੋਂ ਵਿੱਚ ਛੋਟੀ ਛੋਟੀ ਬਾਤੋਂ ਕੋ ਇਗਨੋਰ ਕੀਆ ਜਾਤਾ ਹੈ, ਪਰ ਛੋਟੀ ਬਾਤੇਂ ਕਬ ਬੜੀ ਬਣ ਜਾਤੀ ਹੈ, ਪਿਆਰ ਵੱਧ ਜਾਂਦੇ ਆ ਨਾ। ਕਿੱਥੇ ਕਹਿੰਦੇ ਨੇ ਇਕੱਠੇ ਬਹਿ ਕੇ ਮਠਿਆਈ ਖਾਓ, ਤਿਉਹਾਰ ਮਨਾਓ, ਪਟਾਕੇ ਚਲਾਓ, ਅਤੇ ਕਿੱਥੇ ਇਸ ਤਰ੍ਹਾਂ ਹੋ ਜਾਂਦਾ ਕਿ ਆਪਾਂ ਐਂ ਲੱਗਦਾ ਕਿ ਇਕੱਲੇ ਇਕੱਲੇ ਆਪਾਂ ਤਿਉਹਾਰ ਮਨਾ ਰਹੇ ਹਾਂ। ਪਰ ਇਸ ਤਰ੍ਹਾਂ ਤਿਉਹਾਰਾਂ ਦੀ ਥਕਾਵਟ ਨਾਲ ਬਿਲਕੁਲ ਵੀ ਪਤਾ ਨਹੀਂ ਚੱਲਦਾ ਹੈਗਾ। ਬਾਅਦ 'ਚੋਂ ਫਿਰ ਵਾਰੀ ਸਿਰ ਸਾਰੇ ਜਾਣੇ ਹੌਲੀ ਹੌਲੀ ਇੱਕ ਇੱਕ ਕਰਕੇ ਬਾਹਰ ਆਏ, ਉਹਨਾਂ ਨੇ ਪਟਾਕੇ ਚਲਾਏ। ਫਿਰ ਉੱਥੋਂ ਦੀ ਵੀਡੀਓ ਮੈਂ ਦਰਵਾਜ਼ਾ, ਮੇਰੇ ਨਾ ਗਲਾ ਬਹੁਤ ਜ਼ਿਆਦਾ ਦਰਦ ਹੋਣ ਲੱਗ ਗਿਆ ਸੀ ਮੇਰੇ ਹਸਬੈਂਡ ਦਾ ਵੀ। ਫਿਰ ਅਸੀਂ ਬੈਠ ਗਏ ਸੀ, ਇਹ ਗੁਰਦੁਆਰਾ ਸਾਹਿਬ ਗਏ ਸੀਗੇ। ਮੈਨੂੰ ਕਹਿੰਦੇ ਤੂੰ ਜਾਣਾ? ਮੈਂ ਕਿਹਾ ਨਾ, ਮੈਂ ਨਹੀਂ ਜਾਣਾ, ਤੁਸੀਂ ਜਾਇਓ, ਬਸ ਮੈਂ ਥੱਕ ਗਈ। ਖਾਣਾ ਖੂਣਾ ਬਣਾ ਕੇ ਹੈ ਨਾ ਫਿਰ ਮੈਂ ਆਪਣਾ ਫੋਨ ਵਗੈਰਾ ਦੇਖਣ ਲੱਗ ਗਈ। ਪਹਿਲਾਂ ਮੈਂ ਸੋਚਿਆ ਸੀ ਕੱਲ੍ਹ ਹੀ ਵਲੋਗ ਪਾ ਦਿੰਦੀ ਹਾਂ, ਅਤੇ ਫਿਰ ਮੇਰੇ ਕੋਲ ਨਾ ਬਣਿਆ ਨਹੀਂ ਸੀਗਾ ਅਤੇ ਨਾ ਹੀ ਸਾਡੇ ਕੋਲ ਕੋਈ ਕੱਲ੍ਹ ਵੀਡੀਓ ਵਗੈਰਾ ਬਣਾਈ ਗਈ, ਜੋ ਸਵੇਰੇ ਬਣਾਈ। ਬਸ ਜੋ ਵੀ ਟਾਈਮ ਕਹਿੰਦੇ ਇਸ ਟਾਈਮ ਦੇ ਹਿਸਾਬ ਨਾਲ ਸਾਨੂੰ ਚੱਲਣਾ ਚਾਹੀਦਾ। ਜਦੋਂ ਵੀ ਟਾਈਮ ਮਿਲੇ, ਜਿਵੇਂ ਵੀ ਹੈ ਹੈ ਨਾ, ਬੈਠ ਕੇ ਆਪਣਾ ਇੰਜੋਏ ਕਰੋ ਉਸ ਟਾਈਮ ਨੂੰ ਲੈ ਕੇ, ਹੈ ਨਾ। ਅਤੇ ਮਾਰਕੀਟਾਂ ਵਗੈਰਾ ਹੁਣ ਸਾਰੀਆਂ ਦੇਖ ਲਓ ਹੈ ਨਾ, ਸਾਰੇ ਆਪਦੇ ਆਪਦੇ ਘਰਾਂ ਨੂੰ ਜਾ ਚੁੱਕੇ ਸੀਗੇ ਅਤੇ ਬਸ ਕਹਿੰਦੇ ਪੂਜਾ ਪਾਠ ਦਾ ਟਾਈਮ ਹੋ ਗਿਆ ਸੀਗਾ ਸਭ ਦਾ। ਇੰਨੇ ਦਿਨਾਂ ਦੀ ਕਹਿੰਦੇ ਤਿਉਹਾਰਾਂ ਦੀ ਤਿਆਰੀ ਕਰਦੇ ਕਰਦੇ ਉਹ ਤਿਉਹਾਰ ਆ ਗਏ ਅਤੇ ਆ ਕੇ ਚਲੇ ਵੀ ਗਏ, ਹੈ ਨਾ। ਤੁਸੀਂ ਵੀ ਸਾਰੇ ਜਾਣੇ ਜ਼ਰੂਰ ਦੱਸਿਓ ਤਿਉਹਾਰ ਕਿਵੇਂ ਮਨਾਏ ਅਤੇ ਕਿਵੇਂ ਰਹੇ ਤੁਹਾਡੇ ਤਿਉਹਾਰ। ਜ਼ਿਆਦਾ ਵੀਡੀਓ ਲੰਬੀ ਨਾ ਕਰਦੇ ਹੋਏ ਇਸ ਵੀਡੀਓ the and ਇੱਥੇ ਕਰਦੇ ਹਾਂ। ਕੱਲ੍ਹ ਨੂੰ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ ਅਤੇ ਕੱਲ੍ਹ ਦੀ ਕੱਲ੍ਹ ਦੇਖਾਂਗੇ, ਠੀਕ ਹੈ। ਅਤੇ ਫਿਲਹਾਲ ਵਲੋਗ ਨੂੰ ਦੇਖ ਕੇ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਠੀਕ ਹੈ। ਓਕੇ ਜੀ, ਬਾਏ ਬਾਏ। ਅੱਜ ਦਾ ਵਲੋਗ ਜ਼ਰੂਰ ਦੱਸਿਓ ਕਿਵੇਂ ਲੱਗਿਆ ਤੁਹਾਨੂੰ, ਠੀਕ ਹੈ। ਅਤੇ ਕਹਿੰਦੇ ਸਭ ਦੇ ਘਰਾਂ ਦੇ ਵਿੱਚ ਲਕਸ਼ਮੀ ਮਾਤਾ ਦਾ ਵਾਸ ਹੋਵੇ, ਲਕਸ਼ਮੀ ਮਾਤਾ ਦੇ ਪੈਰ ਹਰੇਕ ਘਰ ਦੇ ਵਿੱਚ ਪੈਣ, ਕਿਸੇ ਵੀ ਚੀਜ਼ ਦੀ ਕਮੀ ਨਾ ਆਵੇ, ਕਿਉਂਕਿ ਅੱਜ ਕੱਲ੍ਹ ਪੈਸਾ ਬਹੁਤ ਜ਼ਰੂਰੀ ਹੈ, ਹੈ ਨਾ। ਪੈਸੇ ਨੂੰ ਸਹੀ ਇਸਤੇਮਾਲ ਕਰਨ ਵਾਲੇ ਵਾਲਿਆਂ ਦੇ ਘਰੇ ਹੀ ਪੈਸਾ ਟਿਕਦਾ। ਕਹਿੰਦੇ ਜਿਹੜੇ ਕੋਈ ਪੈਸਿਆਂ ਨੂੰ ਨਹੀਂ ਕੁਛ ਸਮਝਦੇ, ਉੱਥੇ ਪੈਸਾ ਵੀ ਪਰੇ ਹੋ ਜਾਂਦਾ ਹੈ ਨਾ। ਕਹਿੰਦੇ ਇੱਥੇ ਕਿਹੜਾ ਮੇਰੀ ਕਦਰ ਹੈ? ਜਿੱਥੇ ਕਦਰ ਹੈ ਕਹਿੰਦੇ ਉੱਥੇ ਹੀ ਉਹ ਚੀਜ਼ ਆਉਂਦੀ ਹੈ, ਜਿੱਥੇ ਕਦਰ ਨਹੀਂ ਉੱਥੇ ਉਹ ਚੀਜ਼ ਬਿਲਕੁਲ ਵੀ ਕਹਿੰਦੇ ਨਾ ਆਪਣਾ ਰਾਹ ਮੋੜ ਲੈਂਦੀ ਹੈ, ਹੈ ਨਾ। ਪੂਜਾ ਪਾਠ ਕਰਦੇ ਹੋਏ ਆਪਾਂ ਇਸ ਵਲੋਗ the and ਇੱਥੇ ਹੀ ਕਰਦੇ ਹਾਂ। ਕੱਲ੍ਹ ਨੂੰ ਜਿਵੇਂ ਮੈਂ ਦੱਸਿਆ ਫੇਰ ਮਿਲਾਂਗੇ ਜਦੋਂ ਵੀ ਟਾਈਮ ਲੱਗਦਾ, ਕਿਉਂਕਿ ਅੱਜ ਕੱਲ੍ਹ ਨਾ ਜਿਸ ਤਰ੍ਹਾਂ ਤਿਉਹਾਰਾਂ ਤੋਂ ਬਾਅਦ ਥੋੜ੍ਹੀ ਜਿਹੀ ਹਾਲਤ ਖਸਤਾ ਹੋ ਗਈ ਆ। ਓਕੇ ਜੀ, ਬਾਏ ਬਾਏ, ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ।